TarnTaran Civil Hospital gate ਅੱਗੇ ਆਸ਼ਾ ਵਰਕਰਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਧਰਨਾ ਦਿੱਤਾ ਗਿਆ। ਪਿਛਲੇ ਕਈ ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਆਸ਼ਾ ਵਰਕਰਾਂ ਵੱਲੋਂ ਜ਼ਿਲ੍ਹਾ TarnTaran ਦੇ ਸਿਵਲ ਹਸਪਤਾਲ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਸਰਕਾਰ ਨੂੰ ਕਿਹਾ ਹੈ, ਪਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਤਨਖਾਹ ਬਹੁਤ ਘੱਟ ਹੈ, ਉਸ ਨੂੰ ਵਧਾਇਆ ਜਾਵੇ।
ਜਿਹੜੀਆਂ 58 ਸਾਲ ਦੀਆਂ ਆਸ਼ਾ ਵਰਕਰ ਜਿਹੜੀਆਂ ਇਹਨਾਂ ਨੇ ਕੱਢ ਦਿੱਤੀਆਂ ਗਈਆਂ, ਜਾਂ ਸਾਡੀਆਂ ਕੁੜੀਆਂ ਜਿਹੜੀਆਂ ਸੁਪਰਵਾਈਜ਼ਰ ਹੈਗੀਆਂ, ਫੈਸਿਲਿਟੇਟਰ, ਉਹਨਾਂ ਨੂੰ ਵੀ ਕੱਢ ਦਿੱਤਾ ਗਿਆ ਵਾ। 44 ਕੁੜੀਆਂ ਤਕਰੀਬਨ TarnTaran ਜ਼ਿਲ੍ਹੇ ਚੋਂ ਕੱਢੀਆਂ ਗਈਆਂ, ਜਿਹਦੇ 'ਚ 4 ਸੁਪਰਵਾਈਜ਼ਰ ਹੈ ਤੇ ਬਾਕੀ ਆਸ਼ਾ ਵਰਕਰ ਹੈ। ਉਹਨਾਂ ਨੂੰ ਬਹਾਲ ਕਰਾਉਣ ਸੰਬੰਧੀ ਅਸੀਂ ਜਿਹੜਾ ਲਗਾਤਾਰ 21 ਤਰੀਕ ਤੋਂ ਲੈ ਕੇ ਤੇ 28 ਤੱਕ ਅਸੀਂ ਧਰਨਾ ਲਾਇਆ ਹੋਇਆ ਹੈ।
ਅਗਰ ਤੁਹਾਡੀ ਮੰਗ ਨਹੀਂ ਮੰਨਦੇ, ਅਗਲਾ ਐਕਸ਼ਨ ਕੀ ਹੋਏਗਾ ਉਹਨਾਂ ਦਾ?
ਅਗਲਾ ਐਕਸ਼ਨ ਸਾਡਾ ਕੱਲ੍ਹ 29 ਤਰੀਕ ਨੂੰ ਅਸੀਂ ਜਲੰਧਰ ਘੇਰਨ ਜਾ ਰਹੇ ਹਾਂ ਪੂਰਾ ਪੰਜਾਬ ਵੱਲੋਂ।
ਕਿੰਨੀਆਂ ਟੋਟਲ TarnTaran ਜ਼ਿਲ੍ਹੇ 'ਚ ਤੁਹਾਡੀਆਂ ਵਰਕਰਾਂ ਦੇ?
1300 ਦੇ ਲਗਭਗ ਸਾਡੀਆਂ TarnTaran ਜ਼ਿਲ੍ਹੇ ਦੇ ਵਿੱਚ ਆਸ਼ਾ ਵਰਕਰ ਭੈਣਾਂ ਹੈਗੀਆਂ।
ਇਹ ਲਗਾਤਾਰ ਧਰਨੇ ਤੇ ਜਾਰੀ ਰਿਹਾ?
ਲਗਾਤਾਰ ਧਰਨਾ ਜਾਰੀ ਹੈ ਤੇ ਇਸ ਤੋਂ ਬਾਅਦ ਵੀ ਜਾਰੀ ਰੱਖਾਂਗੇ। ਇਸ ਟਾਈਮ ਤੇ ਸਥਿਤੀ ਗੌਰਮੈਂਟ ਨੇ ਉਹ ਕਰਤੀ, ਕਰੋ ਜਾਂ ਮਰੋ, ਕਿਉਂਕਿ ਕੁੜੀਆਂ ਦੇ ਜਿਹੜੇ ਇਨਸੈਂਟਿਵ ਬਣਦੇ ਸੀ, ਜਿਹੜੇ ਪ੍ਰੈਗਨੈਂਟ ਲੈ ਕੇ ਜਾਂਦੀਆਂ ਸੀ, 50 ਰੁਪਏ ਬਣਦੇ ਸੀ, ਜਾਂ ਬੱਚਾ ਸਰਕਾਰੀ ਹੋਇਆ ਪ੍ਰਾਈਵੇਟ ਹੋਇਆ ਉਹਦੇ ਪੈਸੇ ਬਣਦੇ ਸੀ, ਉਹ ਸਾਰੇ ਆਸ਼ਾ ਵਰਕਰਾਂ ਦੇ ਉਹਨਾਂ ਨੇ ਕੱਢ ਦਿੱਤੇ ਇਨਸੈਂਟਿਵ। ਉਹਨਾਂ ਦੇ ਰਿਪੋਰਟ 'ਚ ਕੋਈ ਕੰਮ ਹੀ ਨਹੀਂ ਆਸ਼ਾ ਵਰਕਰਾਂ ਦਾ, ਤੇ ਫਿਰ ਉਹ ਕੰਮ ਕਾਹਦਾ ਕਰਨਗੇ? ਇੱਕ 2500 ਰੁਪਈਆ ਜਿਹੜਾ ਨਗੂਨਾ ਲੱਗਾ ਹੋਇਆ ਸੀ, ਪੰਜਾਬ ਸਰਕਾਰ ਜਦੋਂ ਇੱਥੋਂ ਗਈ ਹੈ, ਕਾਂਗਰਸ ਸਰਕਾਰ, ਚੰਨੀ ਸਰਕਾਰ ਲਗਾ ਕੇ ਗਈ ਹੈ, ਉਸ 2500 'ਚ ਇਹ ਸਾਰਾ ਕੰਮ ਕਰਨਾ ਚਾਹੁੰਦੇ, ਇਨਸੈਂਟਿਵ ਵੀ ਸਾਰੇ ਕੱਟਤੇ ਇਹਨਾਂ ਨੇ ਸਾਡੇ।
ਖਰਚਾ ਘੱਟ ਨਹੀਂ?
ਹਾਂਜੀ,
ਤਨਖਾਹ ਘੱਟ ਨਹੀਂ ਤੁਹਾਡੀ?
2500 ਤੇ ਦੇਖੋ, 2500 ਤਨਖਾਹ ਥੋੜ੍ਹਾ ਲਾਈ ਹੈ, ਇਹਦਾ ਵੀ ਆਰਿਆਨ ਫੰਡ ਦੇ ਵਿੱਚੋਂ ਦਿੱਤਾ ਇਹਨਾਂ ਨੇ। ਕਰੋਨਾ ਮਹਾਂਮਾਰੀ ਦੇ ਦੌਰਾਨ ਔਰਤਾਂ ਨੇ ਜਿੰਨਾ ਸਾਡੀ ਆਸ਼ਾ ਵਰਕਰਾਂ ਨੇ ਕੰਮ ਕੀਤਾ, ਉਹਦੇ ਪੱਲੇ ਕੱਖ ਨਹੀਂ ਪਾਇਆ ਇਹਨਾਂ ਨੇ, ਬਿਲਕੁਲ ਉਹਨਾਂ ਨੂੰ ਬਿਲਕੁਲ ਜ਼ੀਰੋ ਕਰਕੇ ਕੱਢਤਾ ਗਰਾਊਂਡ 'ਚ ਉਹਨਾਂ ਨੂੰ।
ਆਸ਼ਾ ਵਰਕਰ ਦਾ ਧਰਨਾ ਇਹ ਹੈ ਕਿ ਦੇਖੋ, 2008 ਤੋਂ ਅਸੀਂ ਡਿਊਟੀ ਕਰ ਰਹੇ ਸੀਗੇ। ਸਾਨੂੰ ਜਦੋਂ ਇਹਨਾਂ ਨੇ ਰੱਖਿਆ ਸੀ, ਉਦੋਂ ਨਾ ਤੇ ਸਾਡੀ ਇਹਨਾਂ ਕੋਈ ਪੜ੍ਹਾਈ ਦਾ ਦੱਸਿਆ ਹੀ ਰੱਖਿਆ ਸੀ, ਨਾ ਸਾਡੀ ਇਹਨਾਂ ਕੋਈ ਉਮਰ ਰੱਖੀ ਸੀਗੀ। ਜਦੋਂ ਅਸੀਂ ਇੰਨਾ ਕੰਮ ਕੀਤਾ, ਜਦੋਂ ਵੀ ਸਾਨੂੰ ਇਹਨਾਂ ਨੇ ਕੋਈ ਵੀ ਕੰਮ ਦਿੱਤਾ, ਅਸੀਂ ਅੱਗੇ ਹੋ ਹੋ ਕਰਦੇ ਰਹੇ ਅਤੇ ਸਾਡਾ ਕੋਈ ਇੱਕ ਨਿਗੂਣੇ ਮਾਣ ਭੱਤੇ 'ਤੇ ਸਾਰੀਆਂ ਭੈਣਾਂ ਕੰਮ ਕਰਦੀਆਂ ਰਹੀਆਂ ਹੈ ਅਤੇ ਕਿਸੇ ਦੀ ਵੀ ਮਤਲਬ ਕਿ ਨਾ ਕੋਈ ਪੇਮੈਂਟ ਸੀ, ਨਾ ਕਿਸੇ ਨੂੰ ਕੋਈ ਮਾਣ ਭੱਤਾ ਸੀਗਾ ਅਤੇ ਨਿਗੂਣੇ ਨਿਗੂਣੇ ਮਾਣ ਭੱਤੇ 'ਤੇ ਅਸੀਂ ਡਿਊਟੀ ਕੀਤੀ ਹੈ। ਅਤੇ ਜਦੋਂ ਵੀ ਕੋਈ ਗੱਲ ਹੁੰਦੀ ਸੀ ਤਾਂ ਇਹਨਾਂ ਨੇ ਕਹਿਣਾ ਕੋਈ ਨਹੀਂ, ਆਸ਼ਾ ਵਰਕਰ ਦੀ ਅਸੀਂ ਇਨਸੈਂਟਿਵ ਵੀ ਵਧਾਵਾਂਗੇ, ਪੇਮੈਂਟ ਵੀ ਵਧਾਵਾਂਗੇ। ਜਦੋਂ ਚੰਨੀ ਸਰਕਾਰ ਆਈ ਸੀ, ਜਾਣ ਲੱਗੇ ਸਾਡਾ 2500 ਰੁਪਇਆ ਬਣ ਗਈ ਸੀ। ਮਾਨ ਸਰਕਾਰ ਨੇ ਕਿਹਾ ਸੀ 2500 ਤਨਖਾਹ ਇਹਨੇ ਵਧੀ ਹੈ, ਮੈਂ ਦੁੱਗਣਾ ਕਰੂੰਗਾ, 5000 ਰੁਪਇਆ ਆਸ਼ਾ ਵਰਕਰ ਨੂੰ ਦਊਂਗਾ। ਪਰ ਜਦੋਂ ਦੀ ਮਾਨ ਸਰਕਾਰ ਆਈ ਆ, ਉਦੋਂ ਦੇ ਸਾਡੇ ਇਨਸੈਂਟਿਵ ਵੀ ਕੱਟੇ ਗਏ ਹੋਏ ਨੇ, ਨਾ ਤਾਂ ਸਾਡੀ ਪੇਮੈਂਟ ਵਧਾਈ ਇਸਨੇ। ਅਤੇ ਜੋ ਸਾਡੀਆਂ ਭੈਣਾਂ ਸੀ 58 ਸਾਲ ਦੀਆਂ, ਉਹਨਾਂ ਨੂੰ ਇਹ ਖਾਲੀ ਹੱਥੀਂ ਘਰ ਨੂੰ ਇਹਨਾਂ ਸੇਵਾ ਮੁਕਤ ਕਰ ਦਿੱਤਾ ਹੋਇਆ ਹੈ। ਸਾਨੂੰ ਉਸ ਚੀਜ਼ ਦਾ ਬਹੁਤ ਦੁੱਖ ਆਇਆ ਹੋਇਆ। 17 ਸਾਲ ਡਿਊਟੀ ਕਰਕੇ ਨਿਹੱਥੇ ਘਰ ਜਾਣਾ, ਬੁਢੇਪੇ ਦੀ ਲਾਠੀ ਜਿਹੜੀ ਇਹਨਾਂ ਖੋਹ ਲਈ ਆ। ਸਾਡੀਆਂ ਭੈਣਾਂ ਜੀ ਸਾਨੂੰ ਇਹ ਮੰਗ ਆ ਕਿ ਉਹਨਾਂ ਨੂੰ 58 ਸਾਲ ਵਾਲੀਆਂ ਭੈਣਾਂ ਦੀ 65 ਸਾਲ ਏਜ ਕੀਤੀ ਜਾਵੇ ਅਤੇ ਜਦੋਂ ਉਹਨਾਂ ਨੂੰ ਸੇਵਾ ਮੁਕਤ ਕਰਨਾ ਹੈ ਉਹਨਾਂ ਨੂੰ 5 ਲੱਖ ਰੁਪਈਆ ਰਾਸ਼ੀ ਵੱਧ ਦਿੱਤਾ ਜਾਵੇ, 10,000 ਉਹਨਾਂ ਦੇ ਪੇਮੈਂਟ ਵਧੀ ਜਾਵੇ।